ਹੈਲੋ ਵਿਦਿਆਰਥੀਓ, ਪਿਛਲੇ ਹਫ਼ਤੇ ਤੁਸੀਂ ਆਪਣੀ ਕਾਰੋਬਾਰੀ ਯੋਜਨਾ ਬਣਾਈ ਸੀ। ਇਸ ਵਿੱਚ ਬਹੁਤ ਵਧੀਆ ਕੰਮ ਕੀਤਾ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਨੂੰ ਸੁਧਾਰਨਾ ਕਿਉਂ ਜ਼ਰੂਰੀ ਹੈ? ਕਲਪਨਾ ਕਰੋ ਕਿ ਤੁਸੀਂ ਨਿੰਬੂ ਪਾਣੀ ਬਣਾਇਆ ਹੈ, ਪਰ ਗਾਹਕ ਕਹਿੰਦੇ ਹਨ ਕਿ ਇਹ ਬਹੁਤ ਖੱਟਾ ਹੈ। ਤੁਸੀਂ ਕੀ ਕਰੋਗੇ? ਤੁਸੀਂ ਇਸ ਨੂੰ ਹੋਰ ਮਿੱਠਾ ਬਣਾਓਗੇ, ਠੀਕ ਹੈ? ਇਸੇ ਤਰ੍ਹਾਂ ਤੁਹਾਡੀ ਕਾਰੋਬਾਰੀ ਯੋਜਨਾ ਨੂੰ ਸਫਲ ਹੋਣ ਲਈ ਫੀਡਬੈਕ ਅਤੇ ਤਜਰਬੇ ਦੇ ਆਧਾਰ ਤੇ ਢਾਲਣਾ ਚਾਹੀਦਾ ਹੈ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਆਪਣੀ ਕਾਰੋਬਾਰੀ ਯੋਜਨਾ ਨੂੰ ਸੁਧਾਰਨਾ ਕਿਉਂ ਮਹੱਤਵਪੂਰਨ ਹੈ, ਇਹ ਕਿਵੇਂ ਪਛਾਣਿਆ ਜਾਵੇ ਕਿ ਕਿਹੜੇ ਬਦਲਾਅ ਦੀ ਲੋੜ ਹੈ, ਆਪਣੀ ਕਾਰੋਬਾਰੀ ਯੋਜਨਾ ਨੂੰ ਬਿਹਤਰ ਬਣਾਉਣ ਲਈ ਕਦਮ। ਵਿਦਿਆਰਥੀਓ, ਆਪਣੀ ਕਾਰੋਬਾਰੀ ਯੋਜਨਾ ਨੂੰ ਬਿਹਤਰ ਬਣਾਉਂਦੇ ਹੋਏ ਤੁਸੀਂ ਆਪਣੇ ਕਾਰੋਬਾਰ ਨੂੰ ਲਗਾਤਾਰ ਬਿਹਤਰ ਬਣਾ ਕੇ ਸਹਿਯੋਗ ਕਰੋਗੇ, ਸੰਚਾਰ ਹੁਨਰਾਂ ਨੂੰ ਵਧਾਓਗੇ ਅਤੇ ਦ੍ਰਿੜਤਾ ਕਰੋਗੇ। ਆਓ ਤੁਹਾਡੀ ਕਾਰੋਬਾਰੀ ਯੋਜਨਾ ਨੂੰ ਬਿਹਤਰ ਬਣਾਉਣ ਲਈ ਚਾਰ ਆਸਾਨ ਕਦਮਾਂ ਤੇ ਨਜ਼ਰ ਮਾਰੀਏ। ਫੀਡਬੈਕ ਦੀ ਸਮੀਖਿਆ ਕਰਨਾ। ਗਾਹਕਾਂ ਜਾਂ ਦੋਸਤਾਂ ਨੂੰ ਪੁੱਛੋ ਕਿ ਉਹਨਾਂ ਨੂੰ ਕੀ ਪਸੰਦ ਸੀ ਜਾਂ ਕੀ ਨਹੀਂ। ਉਦਾਹਰਨ, ਕੀ ਨਿੰਬੂ ਪਾਣੀ ਬਹੁਤ ਖੱਟਾ ਸੀ? ਕੀ ਉਹਨਾਂ ਨੂੰ ਨਵਾਂ ਸਵਾਦ ਪਸੰਦ ਆਇਆ? ਸੁਧਾਰ ਲਈ ਖੇਤਰਾਂ ਦੀ ਪਛਾਣ ਕਰਨਾ। ਆਪਣੀ ਯੋਜਨਾ ਵੇਖੋ ਅਤੇ ਦੇਖੋ ਕਿ ਕੀ ਬਦਲਣ ਦੀ ਲੋੜ ਹੈ। ਉਦਾਹਰਨ, ਕੀ ਕੀਮਤ ਬਹੁਤ ਜ਼ਿਆਦਾ ਹੈ? ਕੀ ਸਮਾਨ ਬਹੁਤ ਜ਼ਿਆਦਾ ਮਹਿੰਗਾ ਹੈ? ਤਬਦੀਲੀਆਂ ਕਰਨਾ। ਤੁਸੀਂ ਜੋ ਸਿੱਖਿਆ ਹੈ ਉਸ ਦੇ ਆਧਾਰ ਤੇ ਆਪਣੀ ਯੋਜਨਾ ਨੂੰ ਅਪਡੇਟ ਕਰੋ। ਉਦਾਹਰਨ, ਕੀਮਤ ਘਟਾ ਕੇ 15 ਰੁਪਏ ਕਰੋ ਜਾਂ ਥੋਕ ਖਰੀਦਦਾਰਾਂ ਲਈ ਛੋਟ ਦੀ ਪੇਸ਼ਕਸ਼ ਕਰੋ। ਦੁਬਾਰਾ ਟੈਸਟ ਕਰਨਾ। ਬਦਲਾਅ ਕੀਤੀ ਹੋਈ ਯੋਜਨਾ ਨੂੰ ਅਜ਼ਮਾਓ ਅਤੇ ਦੇਖੋ ਕਿ ਉਹ ਬਿਹਤਰ ਕੰਮ ਕਰਦੀ ਹੈ। ਉਦਾਹਰਨ, ਨਵੇਂ ਗਾਹਕਾਂ ਨੂੰ ਮਿੱਠਾ ਨਿੰਬੂ ਪਾਣੀ ਵੇਚੋ ਅਤੇ ਦੁਬਾਰਾ ਫੀਡਬੈਕ ਪ੍ਰਾਪਤ ਕਰੋ। ਆਪਣੀ ਕਾਰੋਬਾਰੀ ਯੋਜਨਾ ਨੂੰ ਬਿਹਤਰ ਬਣਾਉਣ ਦੇ ਸਮੇਂ ਤੁਹਾਨੂੰ ਕੀ ਦੇਖਣਾ ਚਾਹੀਦਾ ਹੈ?
ਗਾਹਕ ਫੀਡਬੈਕ।
ਲਾਗਤਾਂ ਅਤੇ ਕੀਮਤ।
ਕਿਹੜੀ ਚੀਜ਼ ਮੇਰੇ ਉਤਪਾਦ ਜਾਂ ਸੇਵਾ ਨੂੰ ਖਾਸ ਬਣਾਉਂਦੀ ਹੈ?
ਹੁਣ ਆਪਣੀ ਕਾਰੋਬਾਰੀ ਯੋਜਨਾ ਬਣਾਓ। ਆਪਣੇ ਦੋਸਤਾਂ ਜਾਂ ਪਰਿਵਾਰ ਤੋਂ ਫੀਡਬੈਕ ਮੰਗੋ। ਇੱਕ ਦੋ ਚੀਜ਼ਾਂ ਦੀ ਪਛਾਣ ਕਰੋ ਜਿਨ੍ਹਾਂ ਵਿੱਚ ਤੁਸੀਂ ਸੁਧਾਰ ਕਰ ਸਕਦੇ ਹੋ। ਆਪਣੀ ਯੋਜਨਾ ਨੂੰ ਅਪਡੇਟ ਕਰੋ ਅਤੇ ਇਸ ਨੂੰ ਸਾਂਝਾ ਕਰਨ ਲਈ ਤਿਆਰ ਰਹੋ। ਬਹੁਤ ਵਧੀਆ। ਅਗਲੇ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ਤੁਹਾਡੇ ਅਪਡੇਟ ਕੀਤੀ ਕਾਰੋਬਾਰੀ ਯੋਜਨਾ ਨੂੰ ਕਿਵੇਂ ਸਾਂਝਾ ਕਰਨਾ ਹੈ। ਜੁੜੇ ਰਹੋ।